ਮੈਂ ਦਰਸ਼ਨ ਸਿੰਘ ਸਰਪੰਚ। ਇਹ ਰਸਤਾ ਬਾਬੇ ਪੀਰ ਨੂੰ ਜਿਹੜਾ ਜਾਂਦਾ ਪਿੰਡ ਦਾ ਸਾਂਝਾ।
ਕਿਹੜੇ ਪਿੰਡ ਦਾ ਹੈ?
ਚੰਦੂ ਪਿੰਡ ਜੀ। ਹਾਂਜੀ, ਇਹ ਰਸਤੇ ਦੀ ਨਿਸ਼ਾਨਦੇਹੀ ਲਈ ਪਿੰਡ ਨੇ ਮੇਰਾ ਸਾਥ ਦਿੱਤਾ ਪੂਰਾ।
ਕਿਉਂ ਕਰਾਉਣੀ ਚਾਹੁੰਦੇ ਸੀ ਇਹ ਨਿਸ਼ਾਨ?
ਇਹ ਸਾਰਾ ਪਿੰਡ ਤੰਗ ਸੀ ਜੀ ਆਪਣਾ, ਜਿਵੇਂ ਆਪਣਾ ਸਟੇਡੀਅਮ ਹੈ, ਬਾਬਾ ਪੀਰ ਹੈ, ਸ਼ਮਸ਼ਾਨ ਘਾਟ ਹੈ, ਜਿਹੜਾ ਆਪਣਾ ਬਸਾਰਾ ਬੰਗਾ, ਇਹ ਆਪਣਾ ਸਾਰੇ ਪਿੰਡਾਂ ਨੂੰ ਰਸਤਾ ਲੱਗਦਾ ਜੀ। ਜਿਹੜਾ ਆਪਣਾ ਪਿੰਡ ਚੰਦੂ ਦਾ ਮੇਨ ਰਸਤਾ ਇਹ ਹੈ।
ਇਸ ਕਰਕੇ ਇਸ ਨੂੰ ਖੁੱਲ੍ਹਾਉਣਾ ਚਾਹੁੰਦੇ।
ਹਾਂਜੀ, ਇਸ ਕਰਕੇ ਇਹ ਰਸਤੇ ਦੀ ਨਿਸ਼ਾਨਦੇਹੀ ਕਰਾ ਕੇ ਆਪਾਂ ਖੁਲਾਉਣਾ ਚਾਹੁੰਦੇ ਹਾਂ।
ਅੱਜ ਨਿਸ਼ਾਨਦੇਹੀ ਹੋ ਗਈ?
ਅੱਜ ਨਿਸ਼ਾਨਦੇਹੀ ਹੋ ਗਈ।
ਨਿਸ਼ਾਨਦੇਹੀ ਦੇ ਵਿੱਚ ਕੋਈ ਰੌਲਾ ਰੱਪਾ ਤਾਂ ਨਹੀਂ ਇਹੋ ਜਿਹਾ ਮਹਿਸੂਸ ਹੋਇਆ?
ਨਹੀਂ ਜੀ, ਕੋਈ ਰੌਲਾ ਰੱਪਾ ਨਹੀਂ ਹੈਗਾ ਜੀ। ਜਿਹੜਾ ਮਾੜੇ ਮੋਟੇ ਕਿਤੇ ਚਲੋ ਮਕਾਨ ਮਾੜਾ ਮੋਟਾ ਕੋਈ ਛੱਤੜਾ ਐਵੇਂ ਦੇ ਕੋਈ ਮਾੜਾ ਮੋਟਾ ਆ ਗਿਆ, ਆਪਾਂ ਇਸ ਨੂੰ ਨਾ ਪਿਆਰ ਨਾਲ ਸਮਝਾ ਕੇ ਇਹਨੂੰ ਆਪਾਂ ਮੱਲੇ ਕਬਜ਼ਾ ਲੈਣਾ ਚਾਹਾਂਗੇ।
ਕਬਜ਼ਾ। ਠੀਕ ਹੈ ਜੀ, ਪਰ ਲੋਕਾਂ ਨੂੰ ਪਰ ਇਹਨਾਂ ਲੋਕਾਂ ਨੂੰ ਬੇਨਤੀ ਕੀ ਕਰਨਾ ਚਾਹੁੰਦੇ ਹੋ?
ਕੋਸ਼ਿਸ਼ ਕਰਾਂਗੇ ਜੀ ਆਪਾਂ। ਬੇਨਤੀ ਇਹ ਹੈ ਜੀ ਆਪਣੀ ਪਿੰਡ ਨੂੰ, ਸਾਰੇ ਪਿੰਡ ਨੂੰ ਬੇਨਤੀ ਹੈ ਕਿ ਇਹ ਰਸਤੇ ਦਾ ਸਾਰੇ ਪਿੰਡ ਨੂੰ ਸੁੱਖ ਹੈ। ਇਹ ਕੋਈ ਕਿਸੇ ਦਾ ਐ ਨਹੀਂ ਹੈ ਵੀ ਕੋਈ ਪਰਸਨਲ ਕੰਮ ਤਾਂ ਹੈ ਨਹੀਂ।
ਇਹ ਸਰਪੰਚ ਸਾਹਿਬ, ਜਿਵੇਂ ਕਿ ਇਹਦੇ ਵਿੱਚ ਕਿਸੇ ਦੇ ਮਕਾਨ ਆ ਗਿਆ, ਚਾਹੇ ਕੋਈ ਛੱਤੜਾ ਆ ਗਿਆ ਜਾਂ ਕੁਝ ਵੀ ਆ ਗਿਆ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਵੀ?
ਬੇਨਤੀ ਇਹੀ ਕਰਾਂਗੇ ਜੀ, ਦੇਖੋ ਆਪਣੇ ਪਿੰਡ ਦਾ ਕੰਮ ਹੈ ਤੇ ਪਿਆਰ ਨਾਲ ਸਮਝਾ ਕੇ ਉਹਨਾਂ ਨੂੰ ਬਿਠਾ ਕੇ ਸਮਝਾਵਾਂਗੇ ਵੀ ਇਹ ਆਪਣੇ ਮਾੜੇ ਮੋਟੇ ਜਿਹੜੇ ਛੱਤੜੇ ਚੁੱਤੜੇ ਆਏ ਹੈ, ਇਹ ਆਸੇ ਪਾਸੇ ਕਰੋ ਤੇ ਪਿੰਡ ਨੂੰ ਰਸਤਾ ਦਿਓ, ਰਸਤਾ ਖੋਲ ਦਿਓ ਜੀ।
ਰਸਤੇ ਨੂੰ ਖੋਲ।
ਜੀ, ਮੈਂ ਪਰਮਜੀਤ ਸਿੰਘ ਕਾਨੂੰਗੋ, ਹਲਕਾ ਮੰਡਵੀ ਜੀ, ਪਿੰਡ ਚਾਂਦੂ ਦੀ ਮਿਣਤੀ ਕਰਨ ਆਏ ਸੀ ਬਾਬੇ ਪੀਰ ਵਾਲੀ ਰਸਤੇ ਦੀ ਜੀ।
ਤੇ ਕਿਵੇਂ ਜੀ, ਉੱਥੇ ਕੋਈ ਵਿਵਾਦ ਵਗੈਰਾ ਇਹੋ ਜਿਹਾ ਕੁਛ ਤਾਂ ਨਹੀਂ?
ਨਾ ਜੀ, ਸਾਰਾ ਪਿੰਡ ਸਹਿਮਤ ਹੈ ਜੀ, ਪੰਚਾਇਤ ਕਰਾ ਰਹੀ ਹੈ ਜੀ।
ਜਿਵੇਂ ਕਿ ਕਿਸੇ ਦੇ ਕੋਈ ਛੱਤੜੇ ਜਾਂ ਕੋਈ ਬਾਗਲ ਜਾਂ ਕੋਈ ਮਾੜੇ ਮੋਟੇ ਆਏ ਆਇਆ, ਇਹਦਾ ਕੀ ਹੱਲ ਹੋਣਾ ਮੇਰੇ?
ਇਹਦਾ ਤੇ ਅਸੀਂ ਨਿਸ਼ਾਨ ਲਵਾ ਸਕਦੇ ਹਾਂ, ਬਾਕੀ ਵੀਡੀਓ ਦਫ਼ਤਰ ਵਾਲੇ ਕਾਰਵਾਈ ਕਰ ਸਕਦੇ ਹਾਂ ਜੀ। ਅਸੀਂ ਇਕੱਲੇ ਨਿਸ਼ਾਨਾਂ ਦੇ ਲਵਾ ਸਕਦੇ ਹਾਂ ਜੀ ਠੱਡੇ।